ਕੀ ਨਾਮ ਹੈ ਸਰ? ਕਿਹੜੇ ਏਰੀਏ ਤੋਂ ਤੁਸੀਂ ਕੈਂਡੀਡੇਟ ਖੜੇ ਹੋਏ ਹੋ?
ਮੇਰਾ ਨਾਮ ਹਰਬੀਰ ਸਿੰਘ ਢੀਂਡਸਾ ਹੈ ਤੇ ਮੈਂ ਮੌਜੂਦਾ ਬਲਾਕ ਸੰਮਤੀ ਮੈਂਬਰ ਵੀ ਹਾਂ ਤੇ ਜੇ ਬਲਾਕ ਕਾਂਗਰਸ ਆਲੋਵਾਲ ਦਾ ਮੌਜੂਦਾ ਪ੍ਰਧਾਨ।
ਅੱਜ ਦਫ਼ਤਰ ਪਹੁੰਚੇ ਹੋ, ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਦੇਖੋ, ਸਰਕਾਰ ਨੇ ਇਲੈਕਸ਼ਨ ਡਿਕਲੇਅਰ ਕਰੀ ਹੈ ਜੀ, ਤੇ ਜਦ ਕਿ ਸਰਕਾਰ ਨੇ ਕਿਹਾ ਕਿ ਇੱਕ ਤਰੀਕ ਤੋਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਹਾਨੂੰ ਜਿਹੜਾ ਫਾਰਮ ਨੇ ਉਹ ਅ, ਭਰਨੇ ਚਾਹੀਦੇ ਨੇ, ਬਟ ਸਾਡੇ ਜਿਹੜੇ ਕੈਂਡੀਡੇਟ ਸੀਗੇ ਉਹ ਕੱਲ੍ਹ ਵੀ ਆਏ ਸੀਗੇ ਤੇ ਬੀਡੀਓ ਦਫ਼ਤਰ ਦਾ ਇੰਨਾ ਮਾੜਾ ਹਾਲ ਹੈ ਕਿ ਉਹ ਸਾਨੂੰ ਚੁੱਲ੍ਹਾ ਟੈਕਸ ਤੇ ਐਨ ਓ ਸੀ 'ਚ ਹੀ ਉਲਝਾ ਰਹੇ ਹੈਗੇ ਨੇ। ਨਾ ਤਾਂ ਉਸ ਨੂੰ ਕੋਈ ਦਫ਼ਤਰ ਦੇ ਅੰਦਰ ਬੀਡੀਓ ਸਾਹਿਬ ਖੁਦ ਨੇ ਤੇ ਨਾ ਹੀ ਜਿਹੜੇ ਇਹਨਾਂ ਦੇ ਅੱਗੇ ਕਰਮਚਾਰੀ ਨੇ, ਜੋ ਸੰਬੰਧਿਤ ਸੈਕਟਰੀ ਨੇ, ਉਹ ਵੀ ਇੱਥੇ ਨਹੀਂ ਹੈਗੇ। ਮਤਲਬ ਪਰੇਸ਼ਾਨ ਕਰਿਆ ਜਾ ਰਿਹਾ ਹੈਗਾ ਆਪੋਜੀਸ਼ਨ ਪਾਰਟੀ ਨੂੰ।
ਕਿਵੇਂ ਤੁਸੀਂ ਫੋਨ ਕੀਤੇ ਜਾਂ ਪੁੱਛੇ ਜਿਹੜੇ ਬੈਠੇ ਨੇ ਲੋਕ, ਕੀ ਕੀ ਕਹਿ ਰਹੇ ਨੇ, ਅਫਸਰ ਕਿਉਂ ਨਹੀਂ ਆ ਰਹੇ, ਕਿੱਥੇ ਨੇ ਜੀ ਉਹ?
ਅਸੀਂ ਕੱਲ੍ਹ ਵੀ ਆਏ ਸੀ ਜੀ, ਅਸੀਂ ਕੱਲ੍ਹ ਵੀ ਬੀਡੀਓ ਸਾਹਿਬ ਨੂੰ ਫੋਨ ਕਰਿਆ ਔਰ ਸੰਬੰਧਿਤ ਉਹਨਾਂ ਦੀਆਂ ਜਿਹੜੀਆਂ ਹਾਇਰ ਅਥਾਰਟੀ ਨੂੰ ਉਹਨਾਂ ਨੂੰ ਵੀ ਫੋਨ ਕਰਿਆ ਤੇ ਕੰਸਰਨਡ ਜਿਹੜੇ ਬੀਡੀਓ ਇਹਨਾਂ ਦੇ ਅਹੁਦੇਦਾਰ, ਇਹਨਾਂ ਦੇ ਦਫ਼ਤਰ ਦੇ ਕਰਮਚਾਰੀ ਨੇ, ਜੇਈ ਨੇ, ਚਾਹੇ ਉਹ ਪੰਚਾਇਤ ਸੈਕਟਰੀ ਨੇ, ਉਹਨਾਂ ਨੂੰ ਵੀ ਅਸੀਂ ਫੋਨ ਕਰਿਆ ਔਰ ਉਹ ਸਵੇਰ ਕੱਲ੍ਹ ਤੋਂ ਹੀ ਸਾਡੇ ਨਾਲ ਲਾਲਾ ਲਾਰਾ ਲਾਇਆ ਜਾ ਰਿਹਾ ਕਿ ਅਸੀਂ ਇੱਕ ਵਜੇ ਆ ਰਹੇ ਹਾਂ, ਅਸੀਂ ਦੋ ਵਜੇ ਆ ਰਹੇ ਹਾਂ, ਅਸੀਂ ਸਾਢੇ ਬਾਰਾਂ ਵਜੇ ਆ ਰਹੇ ਹਾਂ। ਸੋ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਰੇਸ਼ ਦੁੱਗਲ ਜੀ ਵੀ ਨੇ ਤੇ ਮੇਰੇ ਨਾਲ ਸਾਡੇ ਸ਼ੁਕਲਾ ਜੀ ਨੇ, ਹਰਵਿੰਦਰ ਸ਼ੁਕਲਾ ਜੀ ਵੀ, ਤੇ ਅਸੀਂ ਇਹਨਾਂ ਦੀ ਹਾਇਰ ਅਥਾਰਟੀ ਨਾਲ ਵੀ ਗੱਲ ਕਰੀ ਹੈ ਕਿ ਜੀ ਸਾਨੂੰ ਇੱਕ ਡਾਇਰੈਕਸ਼ਨ ਜਾਂ ਇੱਕ ਰਸਤਾ ਪਾਇਆ ਜਾਵੇ ਤਾਂ ਜੋ ਜਿਹੜੀ ਇਹਦੀ ਪ੍ਰਕਿਰਿਆ ਹੈਗਾ ਉਹ ਸਮੂਥਲੀ ਕਰੀ ਜਾ ਸਕੇ।
ਜੇ ਨਾ ਦਿੱਤੀ ਗਈ ਐਨ ਓ ਸੀ, ਕਈ ਵਾਰ ਐਵੇਂ ਵੀ ਹੋ ਜਾਂਦਾ ਕਿ ਜਾਣਬੁੱਝ ਕੇ ਸਰਕਾਰ ਇਸ ਤਰ੍ਹਾਂ ਕਰ ਰਹੀ ਹੋਵੇ, ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਇਹ ਬਿਲਕੁਲ ਜਾਣਬੁੱਝ ਕੇ ਕਰ ਰਹੀ ਹੈ ਸਰਕਾਰ ਜੀ। ਇਹ ਜਾਣ ਕੇ ਜਿਸ ਤਰ੍ਹਾਂ ਨਾਲ ਇਹਨਾਂ ਨੂੰ ਇੱਕ ਇਹ ਹੋ ਗਿਆ ਕਿ ਅਸੀਂ ਐਮਸੀ ਦੀਆਂ ਇਲੈਕਸ਼ਨਾਂ ਦੇ ਵਿੱਚ ਜਿਵੇਂ ਜੋ ਗੁੰਡਾਗਰਦੀ ਇਹਨਾਂ ਨੇ ਲੋਕਤੰਤਰ ਦੀ ਕਰੀ ਹੈ, ਅਸੀਂ ਅੱਜ ਤੱਕ ਓਡੀ ਗੁੰਡਾਗਰਦੀ ਕਦੇ ਦੇਖੀ ਨਹੀਂ ਹੈਗੀ। ਇਹ ਸੇਮ ਹੀ ਚੀਜ਼ ਇੱਥੇ ਅਪਲਾਈ ਕਰਨੀ ਚਾਹ ਰਹੇ ਨੇ, ਪਰ ਕਾਂਗਰਸ ਪਾਰਟੀ ਪੂਰੀ ਧੜੱਲੇ ਦੇ ਨਾਲ ਅਸੀਂ ਧਰਨਾ ਵੀ ਲਾਵਾਂਗੇ, ਜੋ ਵੀ ਲੜਾਈ ਸਾਨੂੰ ਲੜਨੀ ਪਵੀ ਅਸੀਂ ਐਂਡ ਤੱਕ ਜਾਵਾਂਗੇ, ਪਰ ਇਹਨਾਂ ਦਾ ਜਿਹੜਾ ਇਹ ਇਹ ਜੋ ਇਹ ਮਾਹੌਲ ਬਣਾਉਣਾ ਚਾਹੁੰਦੇ ਨੇ ਉਹ ਬਰਦਾਸ਼ਤ ਨਹੀਂ ਕਰਾਂਗੇ। ਸੋ ਇਹਦੇ ਵਿੱਚ ਸਾਡੇ ਲੀਡਰ ਸਾਹਿਬਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਪ੍ਰਧਾਨ ਰਾਜਾ ਵੜਿੰਗ ਜੀ, ਸਾਰੇ ਲੀਡਰ ਸਾਹਿਬਾਨ ਸਾਡੇ ਨਾਲ ਨੇ, ਸਾਡੇ ਟੱਚ 'ਚ ਨੇ। ਉਹ ਕਹਿੰਦੇ ਨੇ ਵੀ ਜਦੋਂ ਤੇ ਸਾਡੇ ਸਾਰੇ ਜੁਝਾਰੂ ਵਰਕਰ ਵੀ ਸਾਡੇ ਨਾਲ ਨੇ ਕਿ ਜਦੋਂ ਵੀ ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ, ਅਸੀਂ ਬਹੁਤ ਜਲਦੀ ਜਿਹੜਾ ਧਰਨਾ ਹੈਗਾ ਕਿੱਡੇ ਵੱਡ ਵੱਡੇ ਪੱਧਰ ਦਾ ਹੋਵੇ ਉਹ ਅਸੀਂ ਲਾ ਕੇ ਲਾਉਣ ਨੂੰ ਤਿਆਰ ਹਾਂ।